ਤਕਰੀਬਨ ਭੱਟੀ ਸਾਹਿਬ 4 ਸਾਲ ਤੋਂ ਇੱਟਾਂ ਪਈਆਂ ਇੱਥੇ, ਇਹਦਾ ਕੰਮ ਨਹੀਂ ਹੋ ਰਿਹਾ। ਲੋਕੀ ਇੱਥੇ ਨਰਕ 'ਚ ਰਹਿਣ ਡਏ ਆ।
ਕਿਉਂਕਿ ਸਾਡੇ ਪਿੰਡ ਦੀ ਡਿਵੈਲਪਮੈਂਟ ਜਿਹੜੀ ਆ ਉਹ ਕਾਫੀ ਚਿਰ ਤੋਂ ਰੁਕੀ ਪਈ ਆ ਔਰ ਸਾਡਾ ਪਿੰਡ ਇੱਕ ਨਰਕ ਭਰਿਆ ਜ਼ਿੰਦਗੀ ਬਤੀਤ ਕਰ ਰਿਹਾ।
ਜੋ ਕੰਮ ਦੇਖਿਆ ਕਿ ਕਾਫੀ ਸਮੇਂ ਤੋਂ ਇੱਟਾਂ ਵੀ ਪਈਆਂ ਆ, ਪਰ ਕੰਮ ਨਹੀਂ ਸ਼ੁਰੂ ਹੋ ਸਕਿਆ।
ਸੋ ਆਹ ਸਾਨੂੰ ਪਿੰਡ ਦੀ ਡਿਵੈਲਪਮੈਂਟ ਚਾਹੀਦੀ ਆ। ਤਕਰੀਬਨ ਸਾਡਾ ਪਿੰਡ 25-30 ਸਾਲ ਪਿੱਛੇ ਪਿਛੜਿਆ ਪਿਆ ਸਾਰੇ ਪਿੰਡਾਂ ਤੋਂ।
ਆਹ ਸਾਡੇ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ ਜੀ, ਦੇਖ ਲਓ ਕੀ ਹਾਲ ਇਹਦਾ। ਉਹ ਸ਼ਮਸ਼ਾਨ ਘਾਟ ਜਾ ਕੇ ਦੇਖ ਲਓ ਕੀ ਹਾਲ ਆ।
ਪਿੰਡ ਦੇ ਵਿੱਚ ਆਪਾਂ ਜੋ ਕਾਫੀ ਚਿਰ ਤੋਂ ਕੰਮ ਪਿੱਛੇ ਪਏ ਸੀਗੇ, ਉਹਦਾ ਉਦਘਾਟਨ ਕਰਨ ਵਾਸਤੇ, ਚਾਲੂ ਕੰਮ ਕਰਨ ਵਾਸਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਵਿਕਾਸ ਦਾ ਕੰਮ ਜਿਹੜੇ ਕਾਫੀ ਸਮੇਂ ਤੋਂ ਪਏ ਆ, ਨਹੀਂ ਹੋ ਸਕੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਉਣ ਵਾਸਤੇ ਆਪਾਂ ਸਾਰੇ ਹੀ ਅਧਿਕਾਰੀਆਂ ਨੂੰ ਨਾਲ ਲੈ ਕੇ ਅੱਜ ਇੱਥੇ ਪਿੰਡ ਦੇ ਵਿੱਚ ਆਏ ਆ।
ਉਹ ਇੱਥੇ ਆਏ ਨੇ, ਇਹਨਾਂ ਨੇ ਸਾਨੂੰ ਅੱਜ ਬੁਲਾਇਆ ਵੀ ਇਹ ਕੰਮ ਜਿਹੜਾ ਕੋਈ 20-25 ਸਾਲ ਤੋਂ ਗਲੀਆਂ ਪੁਰਾਣੀਆਂ ਇਹ ਨਹੀਂ ਬਣ ਰਹੀਆਂ, ਤੇ ਅਸੀਂ ਅੱਜ ਕੰਮ ਸ਼ੁਰੂ ਕਰਾਤਾ ਜੀ। ਤੇ ਜਿੰਨੀਆਂ ਇਹਨਾਂ ਦੀਆਂ ਗਲੀਆਂ ਜਾਂ ਛੱਪੜ ਆ, ਇਹ ਸਾਰੇ ਅਸੀਂ ਕੰਮ ਇਹਨਾਂ ਦੇ ਮੁਕੰਮਲ ਕਰਾ ਦੇਣੇ ਜੀ 2 ਮਹੀਨਿਆਂ ਦੇ ਵਿੱਚ ਵਿੱਚ।
ਆਜੋ ਲਿਆਓ, ਆ ਲੈ ਇੰਨਾ ਕੁ ਲੈ ਦੱਸੋ। ਇਹਦੇ ਭਾਈ ਦੇ ਪਾ ਲੈ ਪਾ ਨਹੀਂ। ਨਹੀਂ, ਨਹੀਂ, ਇੱਧਰ ਪਾਓ। ਨਹੀਂ,
ਇੱਧਰ ਪਾਓ ਸਾਹਿਬ ਦੇ।
ਤੁਹਾਡੇ ਇੱਕ ਮੈਂ ਕਰਦਾ ਫੋਨ।
ਆਓ ਜੀ, ਆਓ, ਆਓ। ਆ ਜਾਓ ਤੁਸੀਂ।
ਅੱਜ ਬੀਡੀਓ ਸਾਹਿਬ ਇੱਥੇ ਆ ਜਾਓ।
ਲਓ ਜੀ ਬੀਡੀਓ ਸਾਹਿਬ।
ਲਓ ਬੀਡੀਓ ਸਾਹਿਬ। ਸਾਰੇ ਮੂੰਹ ਮਿਠਾ ਕਰ। ਬਹੁਤ ਸਤਿਕਾਰਯੋਗ ਜੀਤ ਲਾਲ ਭੱਟੀ ਜੀ ਔਰ ਹਲਕਾ ਇੰਚਾਰਜ, ਸਤਿਕਾਰਯੋਗ ਸਾਡੇ ਬੀਡੀਓ ਸਾਹਿਬ ਔਰ ਸੈਕਟਰੀ ਸਾਹਿਬ ਇੱਥੇ ਆਇਆਂ ਦਾ ਜੀ ਆਇਆਂ ਕਹਿੰਦੇ ਜੀ। ਸਾਡੇ ਕਈਆਂ ਸਾਲਾਂ ਤੋਂ ਆਹ ਵਾਲੀ ਗਲੀ ਤਕਰੀਬਨ ਭੱਟੀ ਸਾਹਿਬ 4 ਸਾਲ ਤੋਂ ਇੱਟਾਂ ਪਈਆਂ ਇੱਥੇ, ਇਹਦਾ ਕੰਮ ਨਹੀਂ ਹੋ ਰਿਹਾ। ਲੋਕੀ ਇੱਥੇ ਨਰਕ 'ਚ ਰਹਿਣ ਡਏ ਆ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੇ ਸਿਰ ਤੇ ਹੱਥ ਰੱਖਿਆ ਔਰ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਤੁਹਾਡਾ ਜੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਔਰ ਹਮੇਸ਼ਾ ਹੀ ਇਹ ਆਸ ਰੱਖਦੇ ਹਾਂ ਤੁਸੀਂ ਸਾਡੇ ਸਿਰ ਤੇ ਹਮੇਸ਼ਾ ਆਪਣਾ ਹੱਥ ਬਣਾਈ ਰੱਖਿਓ ਜੀ, ਤਾਂ ਕਿ ਅਸੀਂ ਡਿਵੈਲਪਮੈਂਟ ਵੱਲ ਨੂੰ ਜਾ ਸਕੀਏ ਕਿਸੇ ਬੈਰ ਵਿਰੋਧ ਤੋਂ। ਸੋ ਆਹ ਸਾਨੂੰ ਪਿੰਡ ਦੀ ਡਿਵੈਲਪਮੈਂਟ ਚਾਹੀਦੀ ਆ। ਤਕਰੀਬਨ ਸਾਡਾ ਪਿੰਡ 25-30 ਸਾਲ ਪਿੱਛੇ ਪਿਛੜਿਆ ਪਿਆ ਸਾਰੇ ਪਿੰਡਾਂ ਤੋਂ। ਆਹ ਦੂੜੇ ਦੇਖ ਲਓ, ਬਿਆਸ ਪਿੰਡ ਤੋਂ ਕਿੰਨੀ ਡਿਵੈਲਪਮੈਂਟ ਹੋਈ ਆ। ਇੱਕ ਸਾਡਾ ਇਕਲੌਤਾ ਪਿੰਡ ਇੱਦਾਂ ਦਾ ਜਿਹੜਾ ਸਮਝੋ ਅਨਾਥ ਹੀ ਆ। ਹੁਣ ਭੱਟੀ ਸਾਹਿਬ ਸਾਡੇ ਸਿਰ ਤੇ ਹੱਥ ਰੱਖਿਆ ਤੇ ਅਸੀਂ ਪਿੰਡ ਨੂੰ ਸਵਰਗ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸਦਕਾ ਭੱਟੀ ਸਾਹਿਬ ਸਿਰ ਤੇ ਅਸੀਂ ਬੜਾ ਬੜੇ ਧੰਨਵਾਦ ਕਰਦੇ ਹਾਂ ਜੀ। ਇੰਨਾ ਕਹਿੰਦਾ ਹੋਇਆ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਪਿੰਡ ਦੇ ਵਿੱਚ ਆਪਾਂ ਜੋ ਕਾਫੀ ਚਿਰ ਤੋਂ ਕੰਮ ਪਿੱਛੇ ਪਏ ਸੀਗੇ, ਉਹਦਾ ਉਦਘਾਟਨ ਕਰਨ ਵਾਸਤੇ, ਚਾਲੂ ਕੰਮ ਕਰਨ ਵਾਸਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਕਿਉਂਕਿ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਚਾਹੁੰਦੇ ਵੀ ਕੰਮ ਜਿਹੜਾ ਹੈ ਨਾ ਬੜੇ ਆਰਾਮ ਨਾਲ ਹੋ ਜਾਵੇ, ਪਿੰਡਾਂ ਦਾ ਵਿਕਾਸ ਦਾ ਕੰਮ ਜਿਹੜੇ ਕਾਫੀ ਸਮੇਂ ਤੋਂ ਪਏ ਆ, ਨਹੀਂ ਹੋ ਸਕੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਉਣ ਵਾਸਤੇ ਆਪਾਂ ਸਾਰੇ ਹੀ ਅਧਿਕਾਰੀਆਂ ਨੂੰ ਨਾਲ ਲੈ ਕੇ ਅੱਜ ਇੱਥੇ ਪਿੰਡ ਦੇ ਵਿੱਚ ਆਏ ਆ। ਜੋ ਕੰਮ ਦੇਖਿਆ ਕਿ ਕਾਫੀ ਸਮੇਂ ਤੋਂ ਇੱਟਾਂ ਵੀ ਪਈਆਂ ਆ, ਪਰ ਕੰਮ ਨਹੀਂ ਸ਼ੁਰੂ ਹੋ ਸਕਿਆ, ਕਿਉਂਕਿ ਦੋਲੀਕੇ ਪਿੰਡ ਕਾਫੀ ਵੱਡਾ ਪਿੰਡ ਵਾ, ਕਾਫੀ ਸਹਿਯੋਗ ਰਿਹਾ ਇਹਨਾਂ ਦਾ ਪਾਰਟੀ ਨਾਲ ਵੀ, ਸਰਕਾਰ ਨੂੰ ਵੀ ਸਹਿਯੋਗ ਦਿੰਦੇ ਆ। ਔਰ ਅਸੀਂ ਸਰਕਾਰ ਵੱਲੋਂ ਵਾਅਦਾ ਕਰਦੇ ਆ ਕਿ ਸਾਰੇ ਪਿੰਡ ਦੀ ਡਿਵੈਲਪਮੈਂਟ ਪਹਿਲ ਦੇ ਆਧਾਰ ਤੇ ਕਰਾਂਗੇ। ਜਿੱਥੇ ਵੀ ਕਿਤੇ ਕੰਮ ਹੋਣ ਵਾਲਾ ਸਾਡੇ ਧਿਆਨ ਵਿੱਚ ਲਿਆਓ। BDO ਸਾਹਿਬ ਖੜੇ ਆ, ਹੋਰ ਅਧਿਕਾਰੀ ਖੜੇ ਸਾਡੇ, ਆਪਾਂ ਪਹਿਲ ਦੇ ਆਧਾਰ ਤੇ ਕੰਮ ਕਰਾਵਾਂਗੇ। ਜੋ ਪੰਜਾਬ ਸਰਕਾਰ ਦਾ ਨਿਸ਼ਚਾ ਆ ਵੀ ਪਿੰਡਾਂ ਦੀ ਡਿਵੈਲਪਮੈਂਟ ਕਰਾਉਣੀ ਆ, ਭਗਵੰਤ ਸਿੰਘ ਜੀ ਮਾਨ ਜੀ ਲੱਗੇ ਹੋਏ ਆ, ਸਾਡੇ ਵਰਕਰ ਲੱਗੇ ਹੋਏ ਆ, ਅਸੀਂ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ, ਸਾਰਿਆਂ ਦਾ ਮਾਣ ਸਨਮਾਨ ਕਰਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਹਲਕਾ ਇੰਚਾਰਜ ਜੀਤ ਲਾਲ ਭੱਟੀ ਜੀ ਤੇ ਸਾਡੇ ਪਿੰਡ ਦੇ ਸੱਜਣ ਜਿਹੜੇ ਆ ਪ੍ਰਧਾਨ ਜੀ, ਉਹ ਇੱਥੇ ਆਏ ਨੇ। ਇਹਨਾਂ ਨੇ ਸਾਨੂੰ ਅੱਜ ਬੁਲਾਇਆ ਵੀ ਇਹ ਕੰਮ ਜਿਹੜਾ ਕੋਈ 20-25 ਸਾਲ ਤੋਂ ਗਲੀਆਂ ਪੁਰਾਣੀਆਂ ਇਹ ਨਹੀਂ ਬਣ ਰਹੀਆਂ, ਤੇ ਅਸੀਂ ਅੱਜ ਕੰਮ ਸ਼ੁਰੂ ਕਰਾਤਾ ਜੀ। ਤੇ ਜਿੰਨੀਆਂ ਇਹਨਾਂ ਦੀਆਂ ਗਲੀਆਂ ਜਾਂ ਛੱਪੜ ਆ, ਇਹ ਸਾਰੇ ਅਸੀਂ ਕੰਮ ਇਹਨਾਂ ਦੇ ਮੁਕੰਮਲ ਕਰਾ ਦੇਣੇ ਜੀ 2 ਮਹੀਨਿਆਂ ਦੇ ਵਿੱਚ ਵਿੱਚ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ ਤੁਹਾਡੀ।
ਮੈਂ ਬੇਨਤੀ ਕਰਦਾ ਹਾਂ ਕਿਸ਼ਨ ਚੰਦ ਗਿਆਨੀ ਨੂੰ ਦੋ ਸ਼ਬਦ ਬੋਲਣ ਜੀ।
ਧੰਨਵਾਦ। ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਇੰਚਾਰਜ ਜੀਤ ਲਾਲ ਦੀ ਭੱਟੀ, BDO ਸਾਹਿਬ, ਹੋਰ ਸਾਡੇ ਆਲੇ ਦੁਆਲੇ ਪਿੰਡਾਂ ਤੋਂ ਆਏ ਹੋਏ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਔਰ ਸਾਥੀਓ, ਮੈਂ ਇੱਥੇ BDO ਸਾਹਿਬ ਜੀਤ ਲਾਲ ਭੱਟੀ ਜੀ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਸਾਡੇ ਪਿੰਡ ਦੀ ਡਿਵੈਲਪਮੈਂਟ ਜਿਹੜੀ ਆ ਉਹ ਕਾਫੀ ਚਿਰ ਤੋਂ ਰੁਕੀ ਪਈ ਆ ਔਰ ਸਾਡਾ ਪਿੰਡ ਇੱਕ ਨਰਕ ਭਰਿਆ ਜ਼ਿੰਦਗੀ ਬਤੀਤ ਕਰ ਰਿਹਾ ਆ। ਜਿਹੜੀ ਗਲੀ ਦਾ ਉਦਘਾਟਨ ਕੀਤਾ ਹੈ, ਇਹ ਕਿ 25, 25, 30 ਸਾਲ ਤੋਂ ਇਸ ਤਰ੍ਹਾਂ ਹੀ ਪਈ ਆ। ਦੇਖਣ ਵਾਲੀ ਗੱਲ ਆ ਕਿ ਨਰਕ, ਇੱਥੇ ਸੱਪ ਤੁਰੇ ਫਿਰਦੇ ਨੇ। ਬੱਚਿਆਂ ਨੂੰ ਅੰਦਰ ਲਾ ਕੇ ਲੋਕ ਆਪਣੇ ਆਪਣੇ ਅੰਦਰ ਕਮਰਿਆਂ ਨੂੰ ਬੰਦ ਕਰਕੇ ਲੋਕ ਸੌਂਦੇ ਆ। ਤੋ ਇਸ ਕਰਕੇ ਅਸੀਂ ਇਹਨਾਂ ਦਾ ਇੱਥੇ ਆਉਣ ਤੇ ਔਰ ਜਿਹੜਾ ਕੰਮ ਦੀ ਸ਼ੁਰੂਆਤ ਕਰਾਈ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਇਹਨਾਂ ਤੋਂ ਅੱਗੋਂ ਵੀ ਆਸ ਕਰ ਰੱਖਦੇ ਹਾਂ ਕਿ ਜਿੱਥੇ ਵੀ ਪਿੰਡ 'ਚ ਕੰਮ ਹੋਣ ਵਾਲਾ, ਸਾਰੇ ਜਿੱਥੇ ਕਿਤੇ ਵੀ ਪਿੰਡ ਵਿੱਚ ਪ੍ਰੋਬਲਮ ਆ, ਸਾਨੂੰ ਇਹ ਵੱਧ ਤੋਂ ਵੱਧ ਗ੍ਰਾਂਟਾਂ ਦੇਣ ਔਰ ਅਸੀਂ ਇਹਨਾਂ ਦਾ ਸਹਿਯੋਗ ਕਰਕੇ ਪਿੰਡ ਦਾ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ ਔਰ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕਰਾਂਗੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਰੱਖੋ ਜੀ। ਪੱਟੀ ਤੁਸੀਂ ਰੱਖੋ ਜੀ।
ਆ ਵੀ ਲਾ।
ਇੱਕ ਪੱਟੀ ਸਾਈਡ ਹੋਰ ਸੱਤ ਹੋ ਗਏ, ਹੋ ਗਏ ਸੱਤ ਹੋ ਗਏ।
ਸੱਤ ਹੋ ਗਈਆਂ, ਹੋ ਗਈਆਂ ਸੱਤ
ਹੋ ਗਏ, ਹੋ ਗਏ ਜੀ ਬਸ।
ਚਲੋ ਠੀਕ ਆ ਜੀ, ਕਰਾਓ ਸਾਰੇ ਕੰਮ ਸ਼ੁਰੂ।
ਧੰਨਵਾਦ ਜੀ ਬਹੁਤ ਬਹੁਤ। ਅਸੀਂ ਭੱਟੀ ਸਾਹਿਬ ਤੁਹਾਨੂੰ ਹੋਰ ਪਿੰਡ ਦਾ ਥੋੜਾ ਆਪਾਂ ਇੱਕ ਉਦਘਾਟਨ ਹੋਰ ਕਰਨਾ। ਐਡਾ ਮਾੜਾ ਪਿੰਡ ਦਾ ਤੁਸੀਂ ਦੇਖ ਲਓ, ਮੁਆਇਨਾ ਦੇਖ ਲਓ ਵੀ ਕਿੱਥੇ ਕਿੱਥੇ ਕੰਮ।
ਉਹ ਸਾਡੇ ਗੁਰਦੁਆਰੇ ਦਾ ਜੀ,
ਭੱਟੀ ਸਾਹਿਬ, ਇੱਕ ਮਿੰਟ ਦਾ ਰਸਤਾ ਇੱਥੋਂ ਆਪਾਂ ਸਿੱਧਾ ਨਾਲ ਹੀ ਆ ਜੀ, ਆ ਜਾਓ। ਬਸ ਸਾਡੇ ਸੱਟਿਆ।
ਆਹ ਸਾਡੇ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ ਜੀ, ਦੇਖ ਲਓ ਕੀ ਹਾਲ ਇਹਦਾ। ਉਹ ਸ਼ਮਸ਼ਾਨ ਘਾਟ ਜਾ ਕੇ ਦੇਖ ਲਓ ਕੀ ਹਾਲ ਆ। ਚਲ ਇੱਥੋਂ ਦਿਖਾ ਲਓ, ਇੱਥੋਂ ਬਿੰਦੂ।
ਨਹੀਂ ਨਹੀਂ, ਕੋਈ ਇੱਥੋਂ ਦਿਖਾ
ਇਹ ਜ਼ਿਆਦਾ ਗਰਮੀ।
ਸਾਹਿਬ ਆਹ ਸਾਡਾ
ਵੀਡੀਓ ਸਾਹਿਬ, ਆ ਦੇਖੋ ਸ਼ਮਸ਼ਾਨ ਘਾਟ ਦਾ ਰਸਤਾ, ਦੇਖ ਲਓ ਕੀ ਹਾਲ।
ਘਾਟ ਵੀਡੀਓ ਸਾਹਿਬ ਕਿੱਥੇ ਸਾਡੇ ਉਹ ਉੱਥੇ ਉਹ ਸ਼ਮਸ਼ਾਨ ਘਾਟ ਹੈ ਜੀ। ਜੇ ਆਪਣਾ ਬਜਟ ਹੋ ਗਿਆ ਵੀ ਆਵੇ ਮਿਹਨਤੀ ਕਰ ਲਾਂਗੇ, ਅੱਧਾ ਦਿਖਾ ਲੈਣਾ ਜੀ।
ਉਹ ਨਾਲੀ ਆਪ ਬਣਾਈ ਆ ਜੀ ਅਸੀਂ ਇੱਟਾਂ ਲਾ ਕੇ, ਦੇਖ ਲਓ ਕੀ ਹਾਲ।
ਇੱਧਰ ਦੀ ਜਾਓ,
ਨਿਆਣੇ ਨਹੀਂ ਘਰਾਂ ਤੋਂ ਸਕੂਲਾਂ ਦੇ ਚੜ੍ਹ ਆ ਸਕਦੇ, ਬੱਚੇ ਲੈ ਕੇ ਆਉਂਦੇ ਨੇ, ਬੱਸੇ ਚੜ੍ਹਨ
ਇੱਧਰ ਹੈਗਾ ਜੋਗਿੰਦਰ ਫੌਜੀ, ਬਲਵਿੰਦਰ ਦਾਣੀ।
ਆਹ ਵਾਲੀ ਗਲੀ ਜਿਹੜੀ ਐ ਨੂੰ
ਹਾਂਜੀ, ਬਲਵਿੰਦਰ ਦਾਣੀ।
ਇਹ ਟਾਇਲ ਕਿੰਨੀ ਕੁ ਪਈ ਆਪਣੇ?
ਬਲਵਿੰਦਰ।
ਪਹਿਲਾਂ ਕਿੰਨੀ ਪਈ ਆ?
ਚਲੋ ਜੀ, ਬਲਵਿੰਦਰ ਦਾਣੀ ਤੋਂ ਕਬਰਾਂ ਤੱਕ, ਕਬਰਸਤਾਨ ਤੱਕ।
ਆਹ ਵਾਲਾ ਲਗਾਓ ਨਾ।
ਆ ਜਾਓ, ਆ ਜਾਓ, ਆ ਜਾਓ। ਇਹ ਇੱਥੋਂ ਕਰਨੈਲ ਸਿੰਘ ਤੋਂ ਲਾ ਕੇ
ਆ ਕਰਾਉਣਾ।
ਇਹ ਆਬਾਦੀ ਸਾਰੇ ਸੰਗਤ ਘਰ ਆ। ਇੱਧਰ। ਹਾਂ, ਨਹੀਂ ਨਹੀਂ, ਇੱਧਰ
ਵਿੱਚ ਦੀ ਦੋ ਬੀਆਂ। ਹਾਂਜੀ।
ਆ ਜਾਓ।
ਤੁਹਾਡੇ ਧਿਆਨ ਚ ਹੈਗਾ, ਤੁਸੀਂ ਆਪੇ ਦੇਖੀ ਜਾਣਾ ਜੀ। ਅਸੀਂ ਇੰਨਾ ਨਾ ਜੀ, ਇੰਨਾ ਨਾ
ਆ ਤਾਂ ਹਜੇ ਤਾਜ਼ੇ ਦੀ
ਤੇ ਉਹਦੇ ਬਰਾਬਰ ਚੱਲਣਾ, ਫਿਰ ਲੰਘਣਾ ਮੁਸ਼ਕਲ ਹੋ ਜਾਂਦੀ ਹੈ। ਇਹਦੀ ਆ ਤੰਗੀ ਸਾਨੂੰ, ਇੱਕ ਆਹ ਰਾਹ ਦੀ ਕੋਈ ਤੰਗੀ ਹੈ ਜੀ। ਇੱਕ
ਹਾਂਜੀ, ਕੋਈ ਗੱਲ
ਇਹ ਨੋਟ ਕਰਾ ਲਿਓ ਉੱਥੇ।
ਕਰਾਤਾ ਜੀ।
ਨਹੀਂ, ਆਹ ਵਾਲਾ
ਭਾਜੀ ਮੈਂ ਕਰਾਉਣਾ ਕੋਈ।
ਬਾਹਰ ਨੂੰ ਜਾਂਦੀ, ਉਹ ਵੀ ਰਹਿੰਦੀ ਆ।
ਸਾਰਾ ਹੀ ਹਲੇ ਕੱਚਾ ਹੀ ਆ ਜੀ।
ਪਤਾ ਨਹੀਂ ਜੀ, ਪੈਸੇ ਆਏ ਬਹੁਤ ਹੈ ਜੀ, ਸਰਕਾਰਾਂ ਪੈਸੇ ਬਹੁਤ ਭੇਜੇ।
ਅੱਛਾ, ਇਹ ਅੰਦਰ ਕੀ ਲੱਗੇ ਹੁਣ?
ਇਹ ਪੱਥਰ ਲੈਂਦਾ ਜੀ ਕੱਲ, ਇਹ 1.25 ਲੱਖ ਦਾ ਪੱਥਰ ਲੈਂਦਾ। ਪਿੰਡ ਦੇ ਸਹਿਯੋਗ ਬਹੁਤ ਆ। ਪਿੰਡ ਦੇ ਇੱਕ NRI 13 lakh ਲੱਗ ਗਿਆ। ਹੁਣ ਪਿੰਡ ਦੇ ਸਾਡੇ ਡਾਕਟਰ ਸਾਹਿਬ, ਮੇਨ ਗੁਰਦੁਆਰਾ ਪ੍ਰਧਾਨ ਜੀ, ਇਹ ਟੇਕ ਕੇਅਰ ਮਿਰਜ਼ਾ ਸਾਹਿਬ ਆ, ਅਸੀਂ ਨਾਲ ਸਾਰੇ ਪੈਸੇ ਇਕੱਠੇ ਕਰਕੇ ਲਾਉਣ ਡਏ ਆ ਅਸੀਂ।
ਬਹੁਤ ਵਧੀਆ ਕੰਮ।
ਮਤਲਬ ਇੱਥੇ ਸਾਡੇ ਗਰੀਬ ਬੱਚਿਆਂ ਭੈਣਾਂ ਦੇ ਵਿਆਹ ਹੋਇਆ ਕਰਨਗੇ।
ਕੀਰਤਨ ਦਰਬਾਰ ਇੱਥੇ ਲੱਗਦਾ।
ਠੀਕ ਆ।
ਪ੍ਰੋਗਰਾਮ ਰਵਿਦਾਸ ਮਹਾਰਾਜ ਜਾਨ ਇੱਥੇ ਬਹੁਤ ਵਧੀਆ ਪ੍ਰੋਗਰਾਮ ਹੁੰਦੇ ਆ। ਇਹ ਸਾਡਾ ਸਿਹਰਾ ਸਾਰਾ ਡਾਕਟਰ ਮਨਜੀਤ ਲਾਲ ਸਿਰ ਤੇ ਜਾਂਦਾ ਜੀ, ਪੂਰੀ ਇਮਾਨਦਾਰੀ ਨਾਲ, ਪੂਰਾ ਜੀ ਇਮਾਨਦਾਰ ਬੰਦਾ ਸਾਡਾ ਇਹ ਡਾਕਟਰ ਸਾਹਿਬ ਹੈ ਜੀ। ਹਾਂਜੀ।
ਬਣਾਇਆ ਬਹੁਤ ਵਧੀਆ ਹੈਗਾ, ਸੋਹਣਾ ਹਾਲ ਬਣਾਇਆ ਆ।
60 ਬਾਈ 45 ਹੈ ਜੀ ਇਹਦੀ ਡਿਮੈਂਸ਼ਨ ਜੀ, ਤੇ ਹੁਣ ਤਕਰੀਬਨ 2.5 ਤੋਂ 3 ਲੱਖ ਰੁਪਏ ਜਿਹੜਾ ਆ ਉਹ ਪੱਥਰ ਤੇ ਸਾਡਾ ਖਰਚਾ ਆ ਜਾਣਾ ਜੀ। ਤੇ ਜੇ ਇਸ ਤੋਂ ਪਹਿਲਾਂ ਜਿਹੜਾ ਪਿਛਲੇ ਸਾਲ ਅਸੀਂ ਕੰਮ ਕਰਾਇਆ, ਜਿਹੜਾ ਇਹ ਲੱਕੜ ਦਰਵਾਜ਼ਿਆਂ ਦਾ ਜਿਹੜਾ ਕੰਮ ਸੀਗਾ, ਉਹ ਤਕਰੀਬਨ ਜੀ 8 ਲੱਖ ਤੋਂ ਲੈ ਕੇ 10 ਲੱਖ ਰੁਪਏ ਦੇ ਵਿੱਚ ਵਿੱਚ ਜਿਹੜਾ ਸਾਡਾ ਉਹਦਾ ਖਰਚਾ ਆ ਜੀ। ਤੇ ਪੰਜਾਬ ਸਰਕਾਰ ਵੱਲੋਂ ਸਾਨੂੰ 5 ਲੱਖ ਰੁਪਏ ਦੀ ਗ੍ਰਾਂਟ ਜੀ 2007 ਵਿੱਚ ਮਿਲੀ ਸੀ।
ਅੱਛਾ।
ਉਸ ਤੋਂ ਬਾਅਦ ਸਾਡਾ ਹੀ ਇੱਕ ਇੱਥੇ ਸਾਡੇ ਆਪਣੇ ਸਮਾਜ ਦਾ ਵੀਰ ਅਮਰੀਕਾ 'ਚ ਸੀਗੇ, ਉਹ ਸ਼੍ਰੀ ਮੋਹਨ ਲਾਲ, ਉਹਨਾਂ ਨੇ 14 ਲੱਖ ਰੁਪਈਆ ਜੀ ਆਪਣੇ ਕੋਲੋਂ ਲਾ ਕੇ ਜਿਹੜੀ ਆ ਉਸ ਤੋਂ ਬਾਅਦ ਬਿਲਡਿੰਗ ਖੜੀ ਕੀਤੀ। ਉਸ ਤੋਂ ਬਾਅਦ ਆ ਜਿਹੜਾ ਹੁਣ ਇਹਦੇ ਵਿੱਚ ਪੱਥਰ ਦਾ ਕੰਮ ਹੈ, ਇਹ ਸਾਰੇ ਸਾਡੇ ਨਗਰ ਦੇ ਸਹਿਯੋਗ ਦੇ ਨਾਲ, ਇਹ ਜਿੰਨੇ ਜਿੰਨੇ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਪੈਸੇ, ਉਹਨਾਂ ਤੋਂ ਸਭ ਤੋਂ ਵੱਧ ਜਿਹੜਾ ਇੱਕ ਸਾਨੂੰ ਪੈਸੇ ਦਿੱਤੇ ਆ, ਇਹ ਬੀਬੀ ਉਹਦੀ ਜੀ ਆ, ਉਹ ਇੰਗਲੈਂਡ ਤੋਂ ਆ, ਉਹਨਾਂ ਦਾ ਪਰਿਵਾਰ ਆ। ਤਕਰੀਬਨ 2 ਲੱਖ ਰੁਪਈਆ ਜੀ ਉਹਨਾਂ ਨੇ ਸਾਨੂੰ ਦਿੱਤਾ ਇਹ ਪੱਥਰ ਲਾਉਣ ਵਾਸਤੇ। ਉਸ ਤੋਂ ਬਾਅਦ ਹੋਰ ਵੀ ਸਾਡੇ ਤਰਲੋਚਨ ਕੁਮਾਰ ਹੋਣੀ ਆ, ਇਹਨਾਂ ਵੱਲੋਂ ਵੀ ਜਿਹੜੇ ਅਗਲੇ ਪਾਸੇ ਗੁਰਦੁਆਰਾ ਸਾਹਿਬ ਦੇ ਗ੍ਰਿਲ ਲਾਉਣੀ ਆ, ਉਹ 40 ਕੁ 50,000 ਰੁਪਈਆ ਖਰਚਾ ਉਹਦਾ ਜੀ ਲੱਗਣਾ ਹੈ। ਤੇ ਉਹ ਇਹ ਸਾਰੇ ਆਪਣੇ ਨਗਰ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ। ਇਹਦਾ ਭਵਨ ਦਾ ਨਾਮ ਹੈ doctor BR Ambedkar community centre ਹੈ ਜੀ। ਹਾਂਜੀ, ਇਹ ਉਹ ਹੈ ਜੀ। ਤੇ ਇਹ ਸਾਡੇ ਵਰਤੋਂ ਦੇ ਵਿੱਚ ਬਹੁਤ ਹੈ ਜੀ। ਇੱਥੇ ਸਾਡੇ ਗਰੀਬ ਬੱਚਿਆਂ ਦੇ ਵਿਆਹ ਹੁੰਦੇ ਆ, ਕੋਈ ਪ੍ਰੋਗਰਾਮ, ਘਰਾਂ ਦੇ ਵਿੱਚ ਥਾਂ ਉਨਾ ਕੀ ਆ ਤੇ ਇੱਥੇ ਹੀ ਕਰਦੇ ਸਾਰੇ। ਜਪੋ ਜੀ ਸਤਨਾਮ। ਹਰ ਸੋ ਹੀਰਾ ਛਾੜ ਕੇ ਖਾਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਸ੍ਰੀ ਰਾਗ ਬਾਣੀ ਸ਼੍ਰੀ ਰਵਿਦਾਸ ਜੀਓ ਕੀ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੇ ਹਮ ਨ ਪਾਪ ਕਰੰਤਾ ਹੈ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਆਸ਼ੋ ਅੰਤਰਜਾਮੀ, ਪ੍ਰਭ ਤੇ ਜਨ ਜਾਨੀ ਜੈ ਜਨ ਤੇ ਸੁਆਮੀ। ਸਰੀਰ ਅਰਾਧੈ ਮੋਹ ਕੋ ਵਿਚਾਰ ਦੇਹੋ, ਰਵਿਦਾਸ ਸਮਦਲ ਸਮਝਾਵੇ ਕੋ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਮੇਰੀ ਸੰਗਤ ਪੋ ਸੋ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ। ਰਾਮ ਗਸਈਆ ਜੀ ਕੇ ਜੀਵਨਾ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਹਾਉ। ਮੇਰੀ ਹਰੋ ਬਿਜਨ ਕਰੋ ਸੁਭਾਈ, ਚਰਨ ਨਾ ਛਾੜੂ ਸ੍ਰੀ ਕਲ ਜਾਏ। ਕਹੁ ਰਵਿਦਾਸ ਪਰੂ ਤੇਰੀ ਸਾਂਭਾ, ਬੇਗ ਮਿਲੋ ਜਨ ਕਰਨਾ ਬਿਲੰਬਾ। ਜਪੋ ਜੀ ਸਤਨਾਮ ਸਤਨਾਮ। ਹਰ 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 ਹਰੇ ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦਿਓ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਤ ਆਇਓ, ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ ਜੀ।
ਹਮ ਸਰ ਦੀਨ ਦਿਆਲ ਨ ਤੁਮ ਸਰ ਆਪਤ ਅਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੈ, ਕਾਰਨ ਕਵਨ ਬੋਲ। ਰਹਾਉ। ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਜਪੋ ਜੀ ਸਤਨਾਮ ਸਤਨਾਮ ਜੀ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਰਹਾਉ। ਜਾ ਕੀ ਛੋਤ ਜਗਤ ਕੋ ਲਾਗੇ, ਤਾਂ ਪਰ ਤੂੰ ਹੀ ਟਰੇ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਿਲੋਚਨ ਸਧਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੈ ਸਭੈ ਸਰੇ। ਜਪੋ ਜੀ ਸਤਨਾਮ ਸਤਨਾਮ ਜੀ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਸਵਾਮੀ ਅੰਤਰਜਾਮੀ ਜੀਓ, ਧੰਨ ਧੰਨ ਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਭਾਈ ਪੂਰਾ ਜੀ ਮਹਾਰਾਜ। ਆਪ ਜੀ ਦੀ ਕਿਰਪਾ ਦੇ ਨਾਲ, ਆਪ ਜੀ ਦੀ ਕਿਰਪਾ ਹੋਈ ਹੈ ਕਿ ਅੱਜ ਪਿੰਡ ਦੌਲੀਕੇ ਸੁੰਦਰਪੁਰ ਦੀਆਂ ਸੰਗਤਾਂ ਵੱਲੋਂ ਔਰ ਇਲਾਕੇ ਦੇ ਪ੍ਰਧਾਨ ਸਾਹਿਬ ਸ਼੍ਰੀਮਾਨ ਜੀਤ ਲਾਲ ਭੱਟੀ ਜੀ ਦੇ ਕਰ ਕਮਲਾਂ ਦੇ ਨਾਲ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਜੋ ਭਵਨ ਬਣਿਆ, ਇਹਦੇ ਵਿੱਚ ਪੱਥਰ ਲਗਾਉਣ ਦੀ ਆਗਿਆ ਬਖਸ਼ਿਸ਼ ਕਰੋ ਔਰ ਉਦਘਾਟਨ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਤੇਰਾ ਨਾਮ ਚਿੱਤ ਆਵੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀਓ, ਧੰਨ ਧੰਨ ਬਾਬਾ ਭਾਈ ਪੂਰਾ ਜੀ ਮਹਾਰਾਜ, ਧੰਨ ਧੰਨ ਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ। ਆਪ ਜੀ ਦੇ ਪਵਿੱਤਰ ਨਾਂ ਦੀ ਚੜ੍ਹਦੀ ਹੋਵੇ ਕਲਾ, ਘਟਦੀ ਪੀੜਾ, ਤੇਰੇ ਭਾਣੇ ਸਰਬੱਤ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਧੰਨ ਧੰਨ ਬਾਬਾ ਭਾਈ ਪੂਰਾ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਸਰਪੇਖ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਇੱਧਰ ਲਿਆ। ਆਓ।
ਆਓ ਜੀ।
ਆਓ।
ਲਓ ਜੀ, ਥੋੜਾ ਥੋੜਾ ਦੇ ਦਿਓ, ਕੱਟ ਕੇ ਦੇ ਦਿਓ। ਅੱਛਾ, ਠੀਕ ਹੈ।
ਜੋ ਮਰਜ਼ੀ ਕਰਾਈ ਜਾਓ।
ਬਾਕੀ ਕੰਮ ਕਰਨ ਨੂੰ ਅਸੀਂ ਤਗੜੇ ਆ। ਕਰਾ ਹਟੇ। ਸਾਨੂੰ ਸਮਾਨ ਅਸੀਂ ਵਿਹਲੇ ਆ, ਅਸੀਂ ਸਾਰੇ ਜਿਹੜੇ ਮਿਸਤਰੀ ਕੋਲ ਥੋੜਾ ਕੰਮ ਕਰਾਈਦਾ।
ਨਰੇਗਾ ਦਾ ਆਪਾਂ ਇੱਧਰ ਤਾਂ ਕਰਾ ਸਕਦੇ ਹਾਂ, ਸਾਰੀ 'ਚ ਨਹੀਂ ਲਾ ਸਕਦੇ ਨਾ ਇੱਦਾਂ ਕਰਾ ਲਓ ਨਰੇਗਾ ਦਾ ਪਾਣੀ।
ਹਾਂ, ਹੋ ਉਹਦੇ ਨਾਲ ਗੱਲ ਕਰਦੇ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਸਾਡਾ ਆਪਣਾ ਹੀ ਆ ਵੀਡੀਓ ਸਾਹਿਬ।
ਸਾਨੂੰ ਫਿਲਹਾਲ ਦੇ ਜਿਹੜੇ ਸਾਹਿਬ ਕਹਿੰਦੇ ਆ ਪੰਪ ਲੈ ਦਈਏ, ਪਾਣੀ ਕਢਾ ਦਈਏ ਪਹਿਲਾਂ।
ਪੈਸੇ ਕਢਾ ਦਿੰਦੇ, ਟੈਨਸ਼ਨ ਨਾ ਲਓ।
ਪੰਪ ਸਾਡੇ ਤੋਂ ਹੈਗਾ ਜੀ, ਤੇਲ ਤੋਂ ਖਰਚਾ ਲੇਬਰ ਸਾਨੂੰ ਦੇ ਦਿਓ। ਪੰਪ ਸਾਡਾ ਹੈਗਾ, ਪੈਪ ਵੀ ਹੈਗਾ ਸਾਡਾ।
ਹੈਗਾ ਜੀ, ਫਿਰ ਤਾਂ ਇਹਨਾਂ ਨੂੰ ਤੇਲ ਖਰਚਾ ਦਿੰਦੇ ਜੀ।
ਸਾਡੇ ਕੋਲ ਮਸ਼ੀਨ ਹੈਗੀ ਆ,
ਤੜ ਕਰ ਦਿੰਦੇ ਹੱਲ,
ਤੁਸੀਂ
ਤੇਲ ਖਰਚਾ ਸਾਨੂੰ ਦੇ ਦਿਓ।
ਤਾਂ ਮੈਂ ਆ ਕੇ ਮਿਲ ਜਾਏ ਤੁਹਾਨੂੰ,
ਮਤਾ ਪਾਈਏ,
ਤੇ ਕੋਈ ਨਹੀਂ, ਆ ਜਿਓ,
ਮੈਂ
ਮਤਾ ਪਾ ਕੇ
ਅੱਗੇ ਆਪਣੇ ਕੋਲੋਂ ਪੈਸੇ ਲਾਏ ਬੁੱਢਾ ਸਾਹਿਬ ਅਸੀਂ,
ਆ ਕੇ ਕੱਲ੍ਹ ਮਿਲਦਾ ਜੀ।
ਕੋਈ ਗੱਲ ਨਹੀਂ ਭਾਜੀ,
70,000 ਪਹਿਲਾਂ ਲਾ ਕੇ ਮੈਂ ਸਾਫ਼ ਕੀਤਾ ਸਾਰੇ।
ਆਪਣੇ ਕੋਲ ਪੈਪ ਲੈਂਦਾ।
ਕੋਈ ਨਹੀਂ।
ਸਰ ਤੁਹਾਨੂੰ ਐਨ ਪੂਰਾ ਖਰਚਾ ਉਹਦਾ ਮਿਲ
ਇਹਨੂੰ ਦੁਬਾਰਾ ਇਹਦਾ ਸਾਰਾ ਪਾਣੀ ਚੁੱਕਦੇ
ਬਸ
ਜਾਂਦਾ ਜੀ।
ਪਹਿਲਾਂ,
ਹਾਂ, ਇਹ
ਪਹਿਲਾਂ
ਫੇਰ ਅਗਲੀ ਗੱਲ
ਬਸ, ਮਿਹਰਬਾਨੀ।
ਪਾਣੀ ਕਢਾ ਦਈਏ।
ਹੋਣੀ ਆ।
ਹਾਂਜੀ ਹਾਂਜੀ।
ਠੀਕ ਹੈ, thank you ਜੀ।
ਆਪੇ ਥਾਪਰ ਮਾਡਲ ਜੀ।
ਹਾਂ, ਕਰਾ ਦੇਣਗੇ।